ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਬਣਾ ਰਹੇ ਹਾਂ ਘਰੇ ਪੀਜ਼ਾ ਤੇ ਪੂਰੀ ਵੀਡੀਓ ਐਂਡ ਤੱਕ ਜ਼ਰੂਰ ਦੇਖੋ ਕੀ ਕੀ ਪਾਇਆ ਸੀ। ਸਭ ਤੋਂ ਪਹਿਲਾਂ ਅਸੀਂ ਲਵਾਂਗੇ ਵਾਰਮ ਵਾਟਰ, ਮਤਲਬ ਨਾ ਬਹੁਤਾ ਗਰਮ ਨਾ ਠੰਡਾ ਹੋਣਾ ਚਾਹੀਦਾ, ਨਾਰਮਲ ਵਾਟਰ ਹੋਵੇ ਵੀ ਕਰਨਾ ਗੁਨਗੁਨਾ ਜਿਹਾ ਰੱਖਣਾ ਆਪਾਂ ਜਿੱਦਾਂ ਕਹਿ ਸਕਦੇ ਪਾਣੀ ਨੂੰ। ਇਹ 'ਚ ਆਪਾਂ ਦੋ ਚਮਚ ਚੀਨੀ ਪਾਵਾਂਗੇ ਤੇ ਦੋ ਚਮਚੀ ਅਸੀਂ ਪਾਵਾਂਗੇ ਇਹਦੇ ਵਿੱਚ ਈਸਟ। ਦੋ ਚਮਚ ਆਪਾਂ ਚੀਨੀ ਪਾ ਦਿੱਤੀ, ਉਸ ਤੋਂ ਬਾਅਦ ਆਪਾਂ ਈਸਟ ਪਾਵਾਂਗੇ। ਜਿਹੜੀ ਇੰਸਟੈਂਟ ਡਰਾਈ ਈਸਟ ਹੁੰਦੀ ਆਪਾਂ ਇਹੀ ਯੂਜ਼ ਕਰਨੀ ਹੈ ਪੀਜ਼ੇ ਵਾਸਤੇ। ਤੁਹਾਡੇ ਕੋਲ ਜੇ ਪੁਰਾਣੀ ਹੈ ਤਾਂ ਤੁਸੀਂ ਚੈੱਕ ਕਰਕੇ ਦੇਖ ਸਕਦੇ ਹੋ, ਪਰ ਅਸੀਂ ਆਪਾਂ ਤਾਜ਼ੀ ਨਵੀਂ ਲਿਆਂਦੀ ਹੈ, ਫਰਿੱਜ 'ਚ ਰੱਖ ਸਕਦੇ ਤੁਸੀਂ ਬਾਅਦ ਵਿੱਚ। ਤੇ ਆਪਾਂ ਦੋ ਚਮਚ ਈਸਟ ਪਾ ਦਿੱਤੀ ਹੈ। ਇਹਨੂੰ ਦਸ ਤੋਂ ਪੰਦਰਾਂ ਮਿੰਟ ਅਸੀਂ ਨਾ ਇੱਦਾਂ ਹੀ ਕਵਰ ਕਰਕੇ ਰੱਖ ਦਾਂਗੇ। ਥੋੜ੍ਹਾ ਇਹਨੂੰ ਮਿਕਸ ਕਰ ਲਈ, ਚੀਨੀ ਜਿਹੜੀ ਮੈਲਟ ਹੋ ਜਾਏਗੀ ਤੇ ਈਸਟ ਵੀ ਮਿਕਸ ਹੋ ਗਈ ਚੰਗੀ ਤਰ੍ਹਾਂ ਇਹਦੇ ਵਿੱਚ ਪਾਣੀ ਦੇ। ਤੇ ਆਪਾਂ ਫਿਰ ਉਸ ਤੋਂ ਬਾਅਦ ਅਸੀਂ ਇਹਨੂੰ ਕਵਰ ਕਰਕੇ ਰੱਖ ਦਾਂਗੇ ਦਸ ਮਿੰਟ ਵਾਸਤੇ। ਤੇ ਉਸ ਤੋਂ ਬਾਅਦ ਆਪਾਂ ਫਿਰ ਆਪਾਂ ਜਿਹੜਾ ਡੋ ਬਣਾਉਣਾ ਉਹ ਰੈਡੀ ਕਰਾਂਗੇ। ਜਦੋਂ ਇਹ ਦਸ ਤੋਂ ਪੰਦਰਾਂ ਮਿੰਟ ਹੋ ਜਾਣਗੇ, ਇਹਨੂੰ ਅਸੀਂ ਕਵਰ ਕਰ ਦਿੱਤਾ ਦਸ ਤੋਂ ਪੰਦਰਾਂ ਮਿੰਟ ਵਾਸਤੇ। ਪੰਦਰਾਂ ਮਿੰਟਾਂ ਬਾਅਦ ਅਸੀਂ ਇਹਨੂੰ ਚੈੱਕ ਕਰਾਂਗੇ ਕਿ ਬਹੁਤ ਮਤਲਬ ਫਲੱਫੀ ਬਣ ਗਈ ਹੋਵੇਗੀ। ਆ ਦੇਖੋ, ਪੰਦਰਾਂ ਮਿੰਟਾਂ ਬਾਅਦ ਜੇ ਤੁਹਾਡੀ ਈਸਟ ਇੱਦਾਂ ਬਣੇਗੀ ਸਮਝੋ ਕਿ ਵਧੀਆ ਤੁਹਾਡੀ ਈਸਟ, ਜੇ ਨਹੀਂ ਉੱਪਰ ਬਬਲਸ ਵਗੈਰਾ ਆ ਰਹੇ, ਇੱਦਾਂ ਨਹੀਂ ਹੋਈ, ਫਿਰ ਸਮਝੋ ਤੁਹਾਡੀ ਪੁਰਾਣੀ ਈਸਟ ਹੈ, ਤੁਸੀਂ ਨਵੀਂ ਲਿਆ ਕੇ ਯੂਜ਼ ਕਰ ਸਕਦੇ ਹੋ। ਇੱਧਰ ਆਪਾਂ ਲੈ ਲਿਆ ਜੀ ਆਟਾ, ਸਾਡੇ ਕੋਲ ਡੋਂਗੇ ਛੋਟਾ ਸੀ ਤੇ ਮੈਂ ਆਟਾ ਗੁੰਨਣ ਵਾਲਾ ਹੀ ਲੈ ਲਿਆ ਸੀ, ਤੇ ਜਿਸ 'ਚ ਆਟਾ ਗੁੰਨੀ ਦਾ ਮਸ਼ੀਨ ਵਿੱਚ, ਤੇ ਉਹਦੇ ਵਿੱਚ ਅਸੀਂ ਪਾਵਾਂਗੇ ਤਿੰਨ ਪੰਜ, ਮਤਲਬ ਪੰਜ ਡੋ ਵਾਸਤੇ ਤੁਸੀਂ ਪੰਜ ਸੌ ਛੇ ਸੌ ਗ੍ਰਾਮ ਤੁਸੀਂ ਮੈਦਾ ਯੂਜ਼ ਕਰ ਸਕਦੇ ਹੋ। ਇਹਦੇ ਵਿੱਚ ਮੈਂ ਅੰਦਾਜ਼ੇ ਨਾਲ ਹੀ ਪਾਇਆ, ਤੁਸੀਂ ਪੰਜ ਕੱਪ ਪਾ ਲਓ, ਮਤਲਬ ਇੱਕ ਪੀਜ਼ਾ ਬੇਸ ਲਈ ਇੱਕ ਕੱਪ ਬਹੁਤ ਹੁੰਦਾ, ਪੰਜ ਕੱਪ ਪਾ ਸਕਦੇ ਤੁਸੀਂ ਮੇਜਰਮੈਂਟ ਦੇ ਹਿਸਾਬ ਨਾਲ। ਇੱਧਰ ਮੈਂ ਪੰਜ ਸੌ ਗ੍ਰਾਮ ਪਾ ਲਿਆ ਸੀ। ਤੇ ਹੁਣ ਇਸ ਨੂੰ ਅਸੀਂ ਇਹਦੇ ਵਿੱਚ ਪਾਵਾਂਗੇ ਨਮਕ ਵਨ ਟੀਸਪੂਨ, ਤੇ ਫਿਰ ਅਸੀਂ ਪਾਵਾਂਗੇ ਇਹਦੇ ਵਿੱਚ ਆਇਲ ਥ੍ਰੀ ਟੀਸਪੂਨ ਅਸੀਂ ਆਇਲ ਯੂਜ਼ ਕਰਾਂਗੇ ਇਹਦੇ ਵਿੱਚ। ਤੁਸੀਂ ਆਇਲ ਜਿਹੜਾ ਮਤਲਬ ਮਸਟਰਡ ਆਇਲ ਨਹੀਂ ਲੈਣਾ, ਜਿਹੜਾ ਸਰਸੋਂ ਦਾ ਤੇਲ ਉਹ ਨਹੀਂ ਲੈਣਾ, ਓਲੀਵ ਆਇਲ ਤੁਸੀਂ ਜਿਹੜਾ ਤੁਹਾਡੇ ਘਰ ਸੂਰਜਮੁਖੀ ਦਾ, ਮੂੰਗਫਲੀ ਦਾ ਤੇਲ, ਉਹ ਤੁਸੀਂ ਯੂਜ਼ ਕਰ ਸਕਦੇ ਹੋ। ਮੈਂ ਇੱਥੇ ਓਲੀਵ ਆਇਲ ਹੀ ਯੂਜ਼ ਕਰ ਰਹੀ ਹਾਂ। ਇਹ ਅਸੀਂ ਤਿੰਨ ਚਮਚੇ ਪਾ ਦਿੱਤਾ। ਉਸ ਤੋਂ ਬਾਅਦ ਜਿਹੜੀ ਆਪਾਂ ਈਸਟ ਕਰਕੇ ਰੱਖੀ ਸੀ ਦਸ ਪੰਦਰਾਂ ਮਿੰਟ ਵਾਸਤੇ, ਤੇ ਉਹਨੂੰ ਅਸੀਂ ਇਹਦੇ ਵਿੱਚ ਮਿਕਸ ਕਰ ਦਾਂਗੇ। ਫਿਰ ਇਹਨੂੰ ਅਸੀਂ ਮਿਕਸ ਕਰਾਂਗੇ ਚੰਗੀ ਤਰ੍ਹਾਂ ਆਪਣੇ ਹੱਥ ਨਾਲ ਮਿਕਸ ਕਰਕੇ। ਫਿਰ ਜਿੰਨੀ ਕੁ ਸਾਨੂੰ ਲੋੜ ਹੋਵੇਗੀ ਪਾਣੀ ਦੀ, ਆਪਾਂ ਉਨਾ ਪਾਣੀ ਗੁਨਗੁਨਾ ਹੀ ਵਿੱਚ ਐਡ ਕਰਨਾ, ਬਿਲਕੁਲ ਠੰਡਾ ਪਾਣੀ ਨਹੀਂ ਐਡ ਕਰਨਾ। ਤੇ ਇੱਦਾਂ ਆਪਾਂ ਵੇਖੋ ਹੁਣ ਸਾਡਾ ਨਾ ਬਿਲਕੁਲ ਈਸਟ ਇਹਦੇ ਵਿੱਚ ਮਿਕਸ ਹੋ ਚੁੱਕਿਆ, ਜਿਹੜਾ ਈਸਟ ਵਾਲਾ ਪਾਣੀ ਸੀ। ਮਤਲਬ ਇੰਨੇ ਵਾਸਤੇ ਤੁਹਾਡਾ ਸਵਾ ਕੱਪ ਸਵਾ ਕੱਪ ਪਾਣੀ ਲੱਗ ਜਾਏਗਾ ਤਕਰੀਬਨ।
ਇੱਦਾਂ ਆਪਾਂ ਸਵਾ ਕੱਪ ਪਾਣੀ ਐਡ ਕਰ ਲਾਂਗੇ ਕਿ ਜਿੰਨਾ ਤੁਸੀਂ ਮੈਦਾ ਉਸ ਹਿਸਾਬ ਨਾਲ ਤੁਸੀਂ ਵੇਖ ਸਕਦੇ, ਜਿੱਦਾਂ ਆਪਾਂ ਨੋਰਮਲ ਡੋ ਬਣਾਉਂਦੇ ਰੋਟੀ ਦਾ। ਥੋੜ੍ਹਾ ਚਿਕਨਾ ਵੀ ਨਹੀਂ ਹੋਣਾ ਚਾਹੀਦਾ, ਨਾ ਬਹੁਤਾ ਹਾਰਡ ਹੋਣਾ ਚਾਹੀਦਾ, ਨੋਰਮਲ ਹੀ ਆਪਾਂ ਰੱਖਣਾ ਹੈ। ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਵੈਸੇ ਕਹਿੰਦੇ ਨਾ ਵੀ ਇਹਨੂੰ ਦਸ ਮਿੰਟ ਵਾਸਤੇ ਸਟ੍ਰੈਚ ਕਰੋ, ਜੇ ਕਰੋ, ਉਹ ਕਰੋ, ਮੈਂ ਇਹ ਕੁਛ ਨਹੀਂ ਕੀਤਾ ਹੈਗਾ। ਮੈਂ ਨੋਰਮਲੀ ਆ ਦੇਖੋ ਤੁਹਾਡੇ ਸਾਹਮਣੇ ਜਿੱਦਾਂ ਆਪਾਂ ਆਟਾ ਲਾ ਕੇ ਰੱਖੀਦਾ ਰੋਟੀ ਵਾਸਤੇ, ਸੇਮ ਇੱਦਾਂ ਹੀ ਰੱਖਿਆ ਹੈ। ਇਹਨੂੰ ਮੈਂ ਦਸ ਤੋਂ ਪੰਦਰਾਂ ਮਿੰਟ ਵਾਸਤੇ, ਇਹ ਸੋਰੀ, ਦਸ ਪੰਜ ਪੰਜ ਸੱਤ ਮਿੰਟ ਆਪਾਂ ਇਹਨੂੰ ਇੱਦਾਂ ਮੁੱਕੀ ਵਗੈਰਾ ਦੇ ਦੇਣੀ, ਮੈਂ ਸਟ੍ਰੈਚ ਵਗੈਰਾ ਨਹੀਂ ਕੀਤਾ। ਅਤੇ ਉਸ ਤੋਂ ਬਾਅਦ ਆਪਾਂ ਘੰਟੇ ਦੋ ਘੰਟੇ ਲਈ ਰੱਖ ਦਾਂਗੇ। ਚਾਰ ਸਵਾ ਚਾਰ ਦਾ ਸਾਡਾ ਟਾਈਮ ਹੋ ਚੁੱਕਿਆ ਸੀ। ਛੇ ਸਵਾ ਛੇ ਬਣਾਉਣਾ ਸ਼ੁਰੂ ਕਰਾਂਗੇ ਤਾਂ ਰਾਤ ਦੇ ਸਾਢੇ ਸੱਤ, ਘੰਟਾ ਡੇਢ ਤਾਂ ਲੱਗ ਹੀ ਜਾਂਦਾ, ਤੁਹਾਨੂੰ ਪਤਾ ਪੀਜ਼ਾ ਬਣਾਉਂਦੇ। ਅਸੀਂ ਬਣਾਉਣਾ ਵੀ ਹੈ ਬਿਨਾਂ ਕੜਾਹੀ ਤੋਂ, ਬਿਨਾਂ ਓਵਨ ਤੋਂ ਪੀਜ਼ਾ। ਅਤੇ ਫਿਰ ਅਸੀਂ ਇਹਨੂੰ ਹੁਣ ਰੱਖ ਦਿੰਦੇ ਘੰਟੇ ਡੇਢ ਵਾਸਤੇ ਰੈਸਟ ਵਾਸਤੇ। ਅਤੇ ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਆਪਾਂ ਗਰਮ ਜਗ੍ਹਾ 'ਤੇ ਰੱਖਣਾ, ਜਿੱਦਾਂ ਹੁਣ ਤੁਹਾਨੂੰ ਪਤਾ ਸਰਦੀ ਚੱਲ ਰਹੀ ਹੈ, ਥੋੜ੍ਹੀ ਬਹੁਤੀ ਠੰਡ ਹੈਗੀ ਅਜੇ ਜਾ ਨਹੀਂ ਰਹੀ, ਫਿਰ ਵੀ ਆਪਾਂ ਇਹਨੂੰ ਠੰਡ ਇਹ ਕਵਰ ਕਰਕੇ ਰੱਖਾਂਗੇ। ਲਓ ਜੀ, ਇਹ ਸਾਡਾ ਹੋ ਗਿਆ ਰੈਡੀ। ਇਹਨੂੰ ਆਪਾਂ ਘੰਟੇ ਡੇਢ ਵਾਸਤੇ ਰੱਖ ਦਾਂਗੇ। ਹੁਣ ਇਹਨੂੰ ਅਸੀਂ ਕਵਰ ਕਰਕੇ ਰੱਖ ਦਾਂਗੇ ਦੋ ਡੇਢ ਦੋ ਘੰਟੇ ਵਾਸਤੇ। ਉਸ ਤੋਂ ਬਾਅਦ ਅਸੀਂ ਇਹਨੂੰ ਦੇਖਾਂਗੇ ਡੇਢ ਦੋ ਘੰਟੇ ਬਾਅਦ। ਤੁਹਾਨੂੰ ਮਿਲਦੇ ਹਾਂ, ਬਣੇ ਰਹੋ ਵੀਡੀਓ ਨਾਲ। ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਕਮੈਂਟ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਕੋਈ ਮੇਰੀ ਕੋਈ ਗਲਤੀ ਇਹਦੇ ਵਿੱਚ, ਤੁਸੀਂ ਮੈਨੂੰ ਤਾਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ। ਇੱਧਰ ਆਪਾਂ ਸਾਰਾ ਸਮਾਨ ਕੱਟ ਕੇ ਰੱਖ ਲਿਆ, ਪਿਆਜ਼, ਮਸ਼ਰੂਮ, ਸ਼ਿਮਲਾ ਮਿਰਚ, ਪਨੀਰ ਅਸੀਂ ਘਰੇ ਬਣਾਇਆ ਸੀ ਫਰੈਸ਼, ਉਹ ਆਪਾਂ ਪਾਵਾਂਗੇ ਕਿ ਮੈਂ ਆਪਾਂ ਔਨਲਾਈਨ ਮੈਂ ਮੰਗਵਾਈ ਸੀ, ਮੈਨੂੰ ਬਹੁਤ ਵਧੀਆ ਰਹੀ ਪਨੀਰ ਬਣਾਉਣ ਵਾਲੀ। ਅਤੇ ਤਾਜ਼ਾ ਪਨੀਰ ਥੋੜ੍ਹਾ ਸੈੱਟ ਨਹੀਂ ਹੋਇਆ, ਟਾਈਮ ਲੱਗ ਗਿਆ, ਇਸ ਕਰਕੇ ਆਪਾਂ ਪਨੀਰ ਹੁਣ ਇਹਨੂੰ ਕੱਟਾਂਗੇ, ਕੱਟ ਕੇ ਰੱਖ ਲਿਆ। ਅਤੇ ਉਸ ਤੋਂ ਬਾਅਦ ਆਪਾਂ ਸਵੀਟ ਕੋਰਨ ਇਹ ਵੀ ਆਪਾਂ ਬੋਇਲ ਕਰਕੇ ਰੱਖ ਲੈਣੇ। ਫਿਰ ਜਿਹੜਾ ਅਸੀਂ ਆਟਾ ਸੀ ਆਪਾਂ ਡੇਢ ਤੋਂ ਦੋ ਘੰਟੇ ਹੋ ਗਏ, ਉਸ ਤੋਂ ਬਾਅਦ ਦੇਖੋ ਜੀ ਆਟਾ ਕਿੰਨਾ ਵਧੀਆ ਬਣਿਆ, ਐ ਮਤਲਬ ਫਲੱਫੀ ਹੋ ਗਿਆ। ਡੇਢ ਤੋਂ ਦੋ ਘੰਟੇ ਵਿੱਚ ਤੁਹਾਡੇ ਕੋਲ ਟਾਈਮ ਹੈ, ਦੋ ਘੰਟੇ ਵੀ ਤੁਸੀਂ ਰੱਖ ਸਕਦੇ ਹੋ, ਜ਼ਰੂਰੀ ਨਹੀਂ ਪੰਜ ਛੇ ਘੰਟੇ ਹੀ ਰੱਖਣਾ ਤਾਂ ਹੀ ਬਣਦਾ। ਮੈਨੂੰ ਕੋਈ ਸਟ੍ਰੈਚ ਵਗੈਰਾ ਨਾ ਨਹੀਂ ਕੀਤਾ ਸੀ, ਬਸ ਇਹਨੂੰ ਆਪਾਂ ਨੋਰਮਲ ਆਟਾ ਗੁੰਨ ਦਾਂਗੇ। ਇਹਦੇ ਆਪਾਂ ਪਾਰਟਸ ਕਰਾਂਗੇ ਥੋੜ੍ਹੇ, ਪੰਜ ਤੋਂ ਸੱਤ ਪਾਰਟਸ ਕਰਕੇ ਫਿਰ ਆਪਾਂ ਇਹਨਾਂ ਨੂੰ ਰੱਖ ਦਾਂਗੇ ਡਿਵਾਈਡ ਕਰਕੇ। ਕਿ ਉਸ ਤੋਂ ਬਾਅਦ ਅਸੀਂ ਥੋੜ੍ਹਾ ਤੇਲ ਪਾਇਆ ਅਤੇ ਤੇਲ ਦੇ ਨਾਲ ਇਹ ਕਿ ਥੋੜ੍ਹਾ ਹੋਰ ਸੋਫਟ ਹੋ ਜਾਏਗਾ। ਚਲੋ ਜੀ, ਇਹ ਆਪਾਂ ਹੁਣ ਇਹਨੂੰ ਥੋੜ੍ਹਾ ਟਾਈਮ ਵਾਸਤੇ ਇਹਨੂੰ ਕਰਾਂਗੇ, ਗੁੰਨਾਂਗੇ ਥੋੜ੍ਹਾ ਜਿੱਦਾਂ ਨੋਰਮਲ, ਜੋ ਜ਼ਿਆਦਾ ਨਹੀਂ ਕਰਨਾ ਆਪਾਂ ਇਹਨੂੰ, ਨੋਰਮਲ ਚਿਕਨਾਪਨ ਜਿਹਾ ਰੱਖਣਾ ਇਹਦੇ ਵਿੱਚ। ਚਲੋ ਜੀ, ਇਹ ਸਾਡਾ ਆਟਾ ਹੋ ਗਿਆ ਸੈੱਟ।
ਫਿਰ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਪਾਰਟ ਡਿਵਾਈਡ ਕਰਕੇ ਸਾਰੇ ਪੀਜ਼ਾ ਬਣਾਉਣ ਦੀ ਤਿਆਰੀ। ਅਤੇ ਇੱਧਰ ਮੈਂ ਸਾਰੇ ਪੰਜ ਪਾਰਟ ਕਰ ਲਏ। ਥੋੜ੍ਹਾ ਆਟਾ ਵੱਧ ਗਿਆ ਸੀ, ਮੈਂ ਉਹਦੀ ਗਾਰਲਿਕ ਬ੍ਰੈਡ ਵੀ ਬਣਾ ਲਈ ਸੀ ਅਤੇ ਬਹੁਤ ਹੀ ਸਵਾਦ ਬਣੀ ਸੀ। ਅਤੇ ਇਹਨੂੰ ਆਪਾਂ ਰੱਖ ਦਿੰਦੇ ਪਰਾਤ ਵਿੱਚ ਓਇਲ ਲਗਾ ਕੇ, ਐਡੇ ਐਡੇ ਪੇੜੇ ਬਣਾ ਲੈਣੇ ਕਿ ਜਿੱਦਾਂ ਤੁਸੀਂ ਇੱਕ ਜਣਾ ਇੱਕ ਪੀਜ਼ਾ ਖਾ ਲਓ, ਮਤਲਬ ਕਿ ਅਸੀਂ ਤਾਂ ਇੱਕ ਪੇੜੇ ਦਾ ਚਾਰ ਇਹ ਪੀਸ ਹੀ ਬਣੇ, ਪੰਜ ਜਣੇ ਆਪਾਂ ਪੰਜ ਪੀਜ਼ੇ ਬਣਾ ਲਏ ਸੀ। ਥੋੜ੍ਹਾ ਆਟਾ ਵੱਧ ਗਿਆ ਸੀ। ਇਹਦੇ ਮੈਂ ਗਾਰਲਿਕ ਬ੍ਰੈਡ ਕੁਛ ਰਾਤੀ ਬਣਾ ਲਈ ਸੀ, ਕੁਛ ਸਵੇਰੇ ਬਣਾ ਲਈ ਸੀ, ਬਹੁਤ ਹੀ ਸਵਾਦ ਬਣੀ। ਰਾਤੀ ਸਟੱਫ ਬਣਾਏ ਸੀ, ਸਵੇਰੇ ਨੋਰਮਲ ਚੀਜ਼ ਪਾ ਕੇ ਬਣਾਈ ਸੀ। ਇੱਧਰ ਅਸੀਂ ਮੱਕੀ ਦਾ ਆਟਾ ਲੈ ਕੇ ਨਾ ਇਹਨੂੰ ਅਸੀਂ ਹੱਥਾਂ ਨਾਲ ਹੀ ਇੱਦਾਂ ਵੇਲਾਂਗੇ, ਫੋਕ ਦੀ ਮਦਦ ਨਾਲ ਆਪਾਂ ਇਹ 'ਚ ਹੋਲ ਕਰ ਦਾਂਗੇ, ਜਿਹੜੀ ਇਹਦੇ 'ਚ ਹਵਾ ਹੋਏਗੀ ਉਹ ਨਿਕਲ ਜਾਏਗੀ ਐਕਸਟਰਾ। ਤੇ ਲਓ ਜੀ, ਇੱਦਾਂ ਆਪਾਂ ਇਹਨੂੰ ਸੇਕਣ ਦੀ ਕੋਈ ਲੋੜ ਨਹੀਂ, ਇਹਨੂੰ ਆਪਾਂ ਪੀਜ਼ਾ ਸੌਸ ਲਗਾ ਦੇਣੀ। ਤੇ ਮੇਰੇ ਪਤੀ ਦੇਵ ਆ ਕੇ ਕਹਿੰਦੇ, ਮੈਂ ਤਾਂ ਨਾ ਹੈਲਪ ਕਰਾ ਦੇਣਾ। ਚਲੋ ਜੀ, ਇੱਧਰ ਸਾਡਾ ਪੀਜ਼ਾ ਹੋ ਰਿਹਾ ਰੈਡੀ। ਪਹਿਲਾਂ ਵੱਡੇ ਬੇਟੇ ਦਾ, ਉਹ ਕਹਿੰਦਾ ਮੈਂ ਬਸ ਸਵੀਟ ਕੋਰਨ ਅਤੇ ਮਸ਼ਰੂਮ ਅਤੇ ਪਨੀਰ ਹੀ ਪਾਇਓ, ਹੋਰ ਕੁਛ ਨਾ ਮੇਰੇ ਲਈ ਪਾਇਓ। ਮੈਂ ਇਹਨਾਂ ਨੂੰ ਕਿਹਾ ਵੀ ਸੀ ਕਿ ਤੁਸੀਂ ਇਹਦਾ ਸਮਾਨ ਇੰਨਾ ਨਾ ਪਾਇਓ, ਇਹਨਾਂ ਨੇ ਫਿਰ ਵੀ ਕੈਪਸੀਕਮ ਵਗੈਰਾ ਪਾ ਤੀਆਂ ਸੀ। ਉਹ ਕਹਿੰਦਾ ਸੀ ਮੈਂ ਕੈਪਸੀਕਮ ਨਹੀਂ ਖਾਣੀਆਂ ਹੈਗੀਆਂ, ਸ਼ਿਮਲਾ ਮਿਰਚਾਂ। ਅਤੇ ਫਿਰ ਕਹਿੰਦੇ ਚੱਲ ਕੋਈ ਨਹੀਂ, ਤੂੰ ਸਾਈਡ 'ਤੇ ਕੱਢ ਦੀ। ਫਿਰ ਪਿਆਜ਼ ਲਗਾਉਣ ਲੱਗੇ ਸੀ, ਮੈਂ ਪਿਆਜ਼ ਵੀ ਮਨਾ ਕਰਤਾ ਕਿ ਪਿਆਜ਼ ਨਾ ਲਗਾਇਓ ਉਹਦੇ ਲਈ। ਅਤੇ ਚਲੋ ਜੀ, ਇਹ ਵੱਡੇ ਬੇਟੇ ਦਾ ਪੀਜ਼ਾ ਹੋ ਗਿਆ ਰੈਡੀ। ਅਤੇ ਹੁਣ ਇਹਨੂੰ ਆਪਾਂ ਰੱਖਾਂਗੇ ਬਿਨਾਂ ਕੜਾਹੀ ਤੋਂ ਅਤੇ ਬਿਨਾਂ ਆਪਾਂ ਓਵਨ ਤੋਂ ਬਣਾ ਰਹੇ ਹਾਂ, ਏਅਰ ਫਰਾਇਰ ਵਿੱਚ। ਲਓ ਜੀ, ਏਅਰ ਫਰਾਇਰ ਵਿੱਚ ਪੀਜ਼ਾ ਸਾਡਾ ਦਸ ਮਿੰਟ ਵਿੱਚ ਹੋ ਗਿਆ ਰੈਡੀ। ਜਿਹੜਾ ਇਹਦਾ ਬੇਸ ਆ ਇੰਨਾ ਵਧੀਆ ਪੱਕਿਆ ਨਾ, ਤੁਸੀਂ ਡੋਮੀਨੋਸ ਨੂੰ ਵੀ ਪਿੱਛੇ ਕਰਦਾ, ਕਿੰਨਾ ਟੇਸਟੀ ਬਣਿਆ। ਵੈਸੇ ਵੀ ਤੁਹਾਨੂੰ ਤਾਂ ਸਾਫ਼ ਸੁਥਰਾ ਘਰੇ ਖਾਣ ਵਾਸਤੇ। ਦੂਜਾ ਪੀਜ਼ਾ ਹੁਣ ਸਾਡਾ ਰੈਡੀ ਹੋ ਰਿਹਾ। ਇਹ 'ਚ ਸਾਰੀ ਚੀਜ਼ਾਂ ਆਪਾਂ, ਇਹ ਹੈਗਾ ਸੈਕਿੰਡ ਮੰਮਾ ਦਾ, ਮੰਮਾ ਖਾਣਗੇ, ਉਹ 'ਚ ਸਾਰੀ ਸਬਜ਼ੀਆਂ ਲਾਵਾਂਗੇ, ਆਪਾਂ ਖਾ ਹੀ ਲੈਂਦੇ ਸਾਰੇ ਬੱਚੇ, ਤੁਹਾਨੂੰ ਪਤਾ ਨਖਰੇ ਕਰਦੇ ਅੱਜ ਕੱਲ੍ਹ ਦੇ। ਲਓ ਜੀ, ਇਹ 'ਚ ਪਿਆਜ਼ ਵਗੈਰਾ, ਓਰੀਗੈਨੋ ਸਾਰਾ ਕੁਛ ਅਵੇਲੇਬਲ ਆਪਾਂ ਜੇ ਨਹੀਂ ਤੁਹਾਨੂੰ ਮਿਲਦਾ, ਤੁਸੀਂ ਔਨਲਾਈਨ ਵੀ ਮੰਗਵਾ ਸਕਦੇ ਰੱਖਦੇ ਹੋ। ਇਹ ਹੁਣ ਆਪਾਂ ਲੱਗੇ ਗਾਰਲਿਕ ਬ੍ਰੈਡ ਬਣਾਉਣ। ਬਟਰ ਪਿਆ ਸੀ ਥੋੜ੍ਹਾ ਅਤੇ ਲਸਣ ਸਾਡੇ ਘਰੇ ਕੁੱਟਿਆ ਪਿਆ ਸੀ, ਤਾਂ ਉਹਦਾ ਅਸੀਂ ਉਹਦਾ ਹੀ ਪਾਊਡਰ ਪਾ ਲਿਆ, ਲਸਣ ਫਰੈਸ਼ ਨਹੀਂ ਲਿਆ, ਲਸਣ ਪੀਸ ਕੇ ਸੁਕਾ ਕੇ ਰੱਖਿਆ ਹੋਇਆ ਸੀ ਅਤੇ ਉਹਦਾ ਪਾਊਡਰ ਪਾ ਕੇ ਆਪਾਂ ਗਾਰਲਿਕ ਬ੍ਰੈਡ ਰੈਡੀ ਕਰ ਲਈ। ਦੇਖੋ ਜੀ, ਇੰਨੀ ਹੀ ਸਵਾਦ ਬਣੀ ਕਿ ਮਜ਼ਾ ਆ ਗਿਆ। ਬਸ ਵਿੱਚ ਆਪਾਂ ਇਹਦੇ ਸਵੀਟ ਕੋਰਨ ਅਤੇ ਚੀਜ਼ ਹੀ ਪਾਇਆ, ਬਾਕੀ ਸਮਾਨ ਹੋਰ ਕੁਛ ਨਹੀਂ ਪਾਇਆ। ਅਤੇ ਹੁਣ ਵੀ ਮੇਰਾ ਵੀਡੀਓ ਬਣਾਉਂਦੇ ਬਣਾਉਂਦੇ ਦੇਖ ਕੇ ਆ ਗਿਆ, ਮੈਂ ਫਿਰ ਦਬਾ ਕੇ ਬਣਾ ਕੇ ਖਾ ਲਾਂ, ਪਰ ਨਹੀਂ ਜੀ, ਆਪਾਂ ਆਟੇ ਦਾ ਵੀ ਬਣਾ ਸਕਦੇ ਮਿਕਸ ਕਰਕੇ, ਥੋੜ੍ਹਾ ਹਾਫ ਆਟਾ ਤਾਂ ਹਾਫ ਹੀ ਮੈਦਾ ਲੈ ਸਕਦੇ ਹਾਂ, ਪਰ ਆਪਾਂ ਮੈਦੇ ਦਾ ਬਣਾਇਆ। ਜਿਹੜਾ ਨੈਕਸਟ ਟਾਈਮ ਬਣਾਵਾਂਗੇ, ਆਪਾਂ ਆਟੇ ਦਾ ਬਣਾ ਕੇ ਵੇਖਾਂਗੇ ਥੋੜ੍ਹਾ। ਲਓ ਜੀ, ਇਹ ਸਾਡੀ ਗਾਰਲਿਕ ਬ੍ਰੈਡ ਫੇਰ ਰੈਡੀ ਹੋ ਰਹੀ ਅਤੇ ਇਹਦੇ ਤਾਂ ਆਪਾਂ ਕੱਟ ਲਗਾ ਤੇ ਥੋੜ੍ਹੇ ਥੋੜ੍ਹੇ ਕਿ ਬਾਅਦ ਵਿੱਚ ਆਸਾਨੀ ਹੋ ਜਾਏਗੀ। ਜਿਹੜਾ ਮੈਂ ਸਵੇਰੇ ਬਣਾਇਆ ਸੀ ਉਹ ਮੇਰੇ ਕੋਲ ਥੋੜ੍ਹਾ ਮੋਟਾ ਬਣ ਗਿਆ ਸੀ, ਇਹ ਰਾਤ ਵਾਲਾ ਬਹੁਤ ਵਧੀਆ ਬਣਿਆ ਸੀ। ਅਤੇ ਚਲੋ ਜੀ, ਇਹ ਵੀ ਆਪਾਂ ਥੋੜ੍ਹੇ ਟਾਈਮ ਵਾਸਤੇ ਲਗਾ ਦਾਂਗੇ। ਟਵੰਟੀ ਥ੍ਰੀ ਮਿੰਟ ਲਾਏ, ਟਵੰਟੀ ਥ੍ਰੀ ਮਿੰਟ 'ਚ ਨਹੀਂ ਬਣਦਾ, ਪੰਜ ਸੱਤ ਮਿੰਟ 'ਚ ਹੀ ਬਣ ਕੇ ਰੈਡੀ ਹੋ ਗਿਆ ਸੀ।